ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਉਹਦਾ ਮੇਨ ਮੁੱਦਾ ਹੈ ਜਿਹੜਾ ਕੱਲ ਕੈਂਡੀਡੇਟਾਂ ਦੀਆਂ ਲਿਸਟਾਂ ਜਿਹੜੀਆਂ ਇਹਨਾਂ ਨੇ ਕੱਢੀਆਂ ਨੇ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਦੱਸਣ ਆਏ ਹਾਂ ਕਿ ਹਲਕਾ ਡੇਰਾ ਬਾਬਾ ਨਾਨਕ 'ਚ ਪਹਿਲਾਂ ਵੀ ਇਹਨਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜਿੱਦਣ ਕਾਗਜ਼ ਦਾਖਲ ਕਰਾਉਣੇ ਸੀ, ਤੇ ਕੱਲ ਜਦੋਂ ਲਿਸਟ ਆਉਣੀ ਸੀ, ਜਿਹਦਾ ਟਾਈਮ ਮੇਰੇ ਹਿਸਾਬ ਨਾਲ ਚਾਰ ਵਜੇ ਸੀਗਾ ਕਿ ਲਿਸਟ ਲੱਗੂਗੀ, ਪਰ ਕਲਾਨੌਰ ਬਲਾਕ ਦੀ ਜਿਹੜੀ ਲਿਸਟ ਲੱਗੀ ਹੈ ਉਹ ਲੱਗੀ ਰਾਤ ਨੂੰ ਸਾਢੇ ਬਾਰਾਂ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆਈ ਉਹ ਰਾਤੀ ਦਸ ਵਜੇ, ਤੇ ਅਹ, ਡੇਰੇ ਬਲਾਕ ਦੀ ਉਹ ਵੀ ਦਸ ਵਜੇ ਦੇ ਅਰਾਊਂਡ ਆਈ। ਉਹਨਾਂ ਦੇ ਵਿੱਚ ਜਿਹੜੇ ਬਲਾਕ ਸੰਮਤੀਆਂ ਸੀਗੀਆਂ ਟੋਟਲ ਅਠੱਤੀ ਬਣਦੀਆਂ ਨੇ ਹਲਕਾ ਡੇਰਾ ਬਾਬਾ ਨਾਨਕ, ਬਲਾਕ ਕਲਾਨੌਰ ਤੇ ਬਲਾਕ ਡੇਰਾ ਬਾਬਾ ਨਾਨਕ। ਉਹਨਾਂ ਵਿੱਚੋਂ ਡੇਰਾ ਬਾਬਾ ਨਾਨਕ ਬਲਾਕ 'ਚ ਕਾਂਗਰਸ ਦੇ ਜਿਹੜੇ ਉਮੀਦਵਾਰ ਸੀਗੇ ਉਹਨਾਂ ਚੋਂ ਸਿਰਫ ਦੋ ਬੰਦਿਆਂ ਦੀਆਂ ਜਿਹੜੀਆਂ ਐਕਸੈਪਟ ਕੀਤੀਆਂ ਗਈਆਂ, ਤੇ ਉਹ ਵੀ ਉਹਨਾਂ 'ਚ ਕੀਤੀਆਂ ਗਈਆਂ ਜਿੱਥੇ ਟੋਟਲ ਦੀ ਟੋਟਲ ਸਾਰੇ ਕੈਂਡੀਡੇਟ ਜਿਨ੍ਹਾਂ ਦੇ ਐਕਸੈਪਟ ਹੋਏ ਨੇ ਉਹਨਾਂ ਵਿੱਚੋਂ ਹੀ ਇੱਕ ਧਰਮਕੋਟ ਬਲਾਕ ਤੇ ਇੱਕ ਰਾਏਚੱਕ ਦੀ। ਉਸ ਤੋਂ ਇਲਾਵਾ ਕਾਂਗਰਸ ਪਾਰਟੀ ਦਾ ਕੋਈ ਵੀ ਕੈਂਡੀਡੇਟ ਹੈ ਜਿਹੜਾ ਉਹਨਾਂ ਲੜਨ ਯੋਗ ਨਹੀਂ ਕੀਤਾ ਗਿਆ। ਹਾਲਾਂਕਿ ਕੱਲ ਨੂੰ ਰੂਲਿੰਗ ਪਾਰਟੀ ਹੈ ਜਿਹੜੀ, ਇਹ ਹਮੇਸ਼ਾ ਇੱਕ ਗੱਲ ਕਹਿੰਦੀ ਹੁੰਦੀ ਹੈ ਕਿ ਇਹਨਾਂ ਕੋਲ ਕੈਂਡੀਡੇਟ ਨਹੀਂ ਸੀ ਲੜਨ ਵਾਸਤੇ, ਇਹਨਾਂ ਨੂੰ ਬੰਦਾ ਨਹੀਂ ਕੋਈ ਲੱਭਿਆ ਕਾਗਜ਼ ਭਰਨ ਨੂੰ। ਸਾਡੇ ਬੰਦੇ ਪਹੁੰਚੇ ਨੇ ਗਿਆਰਾਂ ਵਜੇ ਬਲਾਕ ਦੇ ਵਿੱਚ, ਦੋਵਾਂ ਬਲਾਕਾਂ 'ਚ ਦਾਖਲ ਕਰਾਉਣ ਕਾਗਜ਼। ਇਹਨਾਂ ਦੇ ਕੈਂਡੀਡੇਟ ਅਸੀਂ ਸਾਢੇ ਪੰਜ ਵਜੇ ਤੱਕ ਤੇ ਡੇਰਾ ਬਲਾਕ 'ਚ ਹੀ ਖੜੇ ਰਹੇ ਹਾਂ ਮੈਂ ਆਪ, ਤੇ ਇਹਨਾਂ ਦੇ ਮੈਨੂੰ ਲੱਗਦਾ ਛੇ ਕੇ ਸੱਤ ਕੈਂਡੀਡੇਟ ਨੇ ਜਿਹੜੇ ਉਹ ਕਾਗਜ਼ ਹੀ ਨਹੀਂ ਉੱਥੇ ਦੇਣ ਆਏ ਸੀਗੇ। ਐਸਡੀਐਮ ਸਾਹਿਬ ਵੱਲੋਂ ਇਨਫੋਰਮੇਸ਼ਨ ਵੀ ਉੱਥੇ ਲਈ ਗਈ, ਉਹਨਾਂ ਵੱਲੋਂ ਵੀ ਦੱਸਿਆ ਗਿਆ ਕਿ ਆਮ ਆਦਮੀ ਦੇ ਜਿਹੜੇ ਅਹ, ਅਹ, ਕਾਗਜ਼ ਭਰਨ ਇੰਨੇ ਲੋਕ ਨਹੀਂ ਪਹੁੰਚੇ। ਉਸ ਤੋਂ ਬਾਅਦ ਇਹਨਾਂ ਨੇ ਕਾਗਜ਼ ਐਕਸੈਪਟ ਕੀਤੇ, ਜਿਹੜਾ ਟਾਈਮ ਸੀਗਾ ਉਹਨੂੰ ਐਕਸਟੈਂਡ ਕਰਕੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਕਾਗਜ਼ ਜਿਹੜੇ ਦਾਖਲ ਕੀਤੇ। ਕਲਾਨੌਰ ਬਲਾਕ 'ਚ ਮੈਨੂੰ ਲੱਗਦਾ ਚਾਰ ਕੇ ਪੰਜ ਬੰਦਿਆਂ ਨੇ ਕਾਗਜ਼ ਹੀ ਨਹੀਂ ਭਰੇ ਆਮ ਆਦਮੀ ਪਾਰਟੀ ਵੱਲੋਂ, ਤੇ ਉੱਥੇ ਵੀ ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਸੀ, ਪੂਰੀ ਉੱਨੀ ਦੀਆਂ ਉੱਨੀ ਸੀਟਾਂ ਤੇ ਕਾਂਗਰਸ ਪਾਰਟੀ ਦੇ ਕੈਂਡੀਡੇਟਾਂ ਨੇ ਕਾਗਜ਼ ਭਰੇ ਸੀ। ਅੱਜ ਡੇਰਾ ਬਲਾਕ ਦੇ ਇੱਥੇ ਤੇ ਕਲਾਨੌਰ ਬਲਾਕ ਦੇ ਕੈਂਡੀਡੇਟ ਆਏ ਨੇ। ਸਭ ਤੋਂ ਪਹਿਲਾਂ ਤੇ ਮੈਂ ਇੱਕ ਬੰਦੇ ਦੀ ਫੜ ਕੇ ਤੁਹਾਨੂੰ ਵਿਖਾਉਣਾ ਜੀ, ਆਹ ਵਿਖਾਓ ਮੈਨੂੰ। ਇਹਦੇ ਵਿੱਚ ਜਿਹੜਾ ਕਾਰਨ ਉਹਨਾਂ ਨੇ ਆਬਜੈਕਸ਼ਨ ਦਾ ਦਿੱਤਾ, ਇਹ ਚ ਬੀਡੀਓ ਦੇ ਸਾਈਨ ਨੇ, ਬਲਾਕ ਵਿਕਾਸ ਅਤੇ ਪੰਚਾਇਤੀ ਅਫਸਰ ਅਮਨ, ਇਥੋਂ ਦੇ ਲੇਡੀ ਡੀਐਸਪੀ ਨੇ, ਆ ਸਾਰਿਆਂ ਦੀਆਂ ਵੇਖਿਓ। ਇਹ ਚ ਆਬਜੈਕਸ਼ਨ ਜਿਹੜੀ ਲਾਈ ਗਈ ਹੈ ਬੀਡੀਪੀਓ, ਉਹਨਾਂ ਨੇ ਆਬਜੈਕਸ਼ਨ ਜਿਹੜੀ ਲਾਈ ਹੈ, ਉਹਨਾਂ ਨੇ ਲਿਖਿਆ ਕਿ ਸੱਤ ਰੁਪਿਆ ਜਿਹੜਾ ਬਕਾਇਆ ਰਹਿ ਗਿਆ ਕੈਂਡੀਡੇਟ ਦਾ, ਉਹਦੇ ਕਾਰਨ ਕਰਕੇ ਇਹਨਾਂ ਨੇ ਜਿਹੜੇ ਕਾਗਜ਼ ਰਿਜੈਕਟ ਕੀਤੇ ਨੇ। ਇਸ ਤੋਂ ਪਹਿਲਾਂ ਦੀ ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਆਈ ਸੀਗੀ ਹਦਾਇਤ ਕਿ ਜਿਹੜੇ ਐਨਓਸੀਆਂ ਨੂੰ ਲੈ ਕੇ ਨੋ ਡਿਊ ਸਰਟੀਫਿਕੇਟ ਨੇ, ਜਿਹੜੇ ਜਿਹੜੇ ਚੁੱਲ੍ਹਾ ਟੈਕਸ ਹੋ ਜਾਂਦੀ ਪੰਚਾਇਤ ਵੱਲੋਂ ਲੈ ਲਈਦਾ ਕਿ ਕੋਈ ਡਿਊ ਨਹੀਂ ਬਚਿਆ, ਉਹ ਇਹਨਾਂ ਬੰਦਿਆਂ ਤੋਂ ਜਿਹੜੀ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਤੁਸੀਂ ਐਫੀਡੇਵਿਟ ਲਾ ਸਕਦੇ ਹੋ। ਐਫੀਡੇਵਿਟ ਦੇ ਵਿੱਚ ਇਹਨਾਂ ਲਿਖਿਆ ਕਿ ਜੇ ਕੋਈ ਬਕਾਇਆ ਰਹਿੰਦਾ ਹੋਊਗਾ ਤੇ ਅਸੀਂ ਭਰਾਂਗੇ ਮੌਕੇ ਦੇ ਉੱਤੇ। ਹਰ ਐਫੀਡੇਵਿਟ ਦੇ ਵਿੱਚ ਪਾਇਆ ਗਿਆ, ਸਾਡੇ ਕੋਲ ਕਾਪੀਆਂ ਵੀ ਨੇ ਹਰ ਫਾਈਲ ਦੀ ਜਿਹੜੀ ਇੱਥੇ ਜਮ੍ਹਾਂ ਕੀਤੀ ਗਈ ਹੈ। ਆ ਵੀ ਜਿਹੜੀ ਆ ਮੈਂ ਤੁਹਾਨੂੰ ਵਿਖਾਈ ਹੈ, ਇਹਨਾਂ ਨੇ ਪਬਲਿਕ ਨਹੀਂ ਕੀਤੀ, ਅੰਦਰੋਂ ਕਿਸੇ ਬੰਦੇ ਨੇ ਭੇਜੀ ਹੈ ਕਿ ਸ- ਤੁਹਾਡੇ ਕੈਂਡੀਡੇਟ ਨਾਲ ਧੱਕਾ ਕੀਤਾ ਗਿਆ। ਜੇ ਪਬਲਿਕ ਨਹੀਂ ਹੋਈ, ਜਿਹੜਾ ਆਬਜੈਕਸ਼ਨ ਇਹਨਾਂ ਨੇ ਲਾ ਕੇ ਕੈਨਸਲ ਕੀਤੀ ਹੈ। ਇਲੈਕਸ਼ਨ ਕਮਿਸ਼ਨ ਵੱਲੋਂ ਵੀ ਲਿਖਿਆ ਗਿਆ ਕਿ ਜੇ ਕਿਸੇ ਦਾ ਡਿਊ ਰਹਿੰਦਾ ਹੋਊਗਾ, in case the candidate has not paid such dues, then he would be given due opportunity to deposit such dues before the concerned authority and would be provided time till the beginning of the period of scrutiny. ਜਦੋਂ ਟਾਈਮ ਸ਼ੁਰੂ ਹੋਣਾ ਸੀਗਾ, ਉਹ ਤੋਂ ਪਹਿਲਾਂ ਸਾਡੇ ਕੈਂਡੀਡੇਟਾਂ ਨੂੰ ਇਹਨਾਂ ਨੂੰ ਇਨਫੋਰਮ ਕਰਨਾ ਚਾਹੀਦਾ ਸੀਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ ਹੈ, ਇਹਨੂੰ ਜੇ ਤੁਸੀਂ ਭਰਨਾ ਹੈ ਤੇ ਆ ਕੇ ਭਰ ਦਿਓ। ਇਹ ਤੇ ਸਾਰੇ ਪੂਰੇ ਜ਼ਿਲ੍ਹੇ ਸਾਡੇ ਹਲਕੇ ਦਾ ਬਣਦਾ ਹੈ, ਮੈਨੂੰ ਲੱਗਦਾ ਕੋਈ ਡੇਢ ਸੌ ਰੁਪਇਆ ਕਿ ਇੱਕ ਸੌ ਸੱਠ ਰੁਪਏ ਬਣੂਗਾ, ਤੇ ਉਹੀ ਨਹੀਂ ਸਾਡੇ ਬੰਦਿਆਂ ਕੋਲੋਂ ਭਰਿਆ ਜਾਣਾ ਸੀ ਜਿਹੜੇ ਏਡੇ ਏਡੇ ਕਾਗਜ਼ ਵਕੀਲਾਂ ਕੋਲੋਂ ਚੈੱਕ ਕਰਾ ਕੇ।
ਕਰ ਦਿੱਤੇ ਗਏ ਨੇ?
ਹਾਂਜੀ, ਇਹ ਦੇਖੋ ਜੀ, ਇਹ ਕੈਂਡੀਡੇਟ ਜਿਹੜਾ ਇੱਥੋਂ ਐਮਐਲਏ ਹੈ, ਉਹਨੇ ਵੇਖਿਆ ਕਿ ਆਪ- ਆਪਾਂ ਆਪਾਂ ਤੇ ਇਹ ਗੱਲ ਸ਼ੁਰੂ ਚ ਕਹਿੰਦੇ ਆ ਕਿ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਲੋਕਾਂ ਨੂੰ ਅਹ, ਵੋਟ ਪਾਉਣ ਦਾ ਅਧਿਕਾਰ ਹਰ ਇਲੈਕਸ਼ਨ 'ਚ ਦਿੱਤਾ ਜਾਵੇ, ਕਿ ਉਹਨਾਂ ਨੂੰ ਆਪਣੇ ਐਮਐਲਏ ਦਾ ਵੀ ਪਤਾ ਲੱਗੇ ਕਿ ਸਾਡਾ ਐਮਐਲਏ ਕਿੱਥੇ ਖੜਦਾ ਅੱਜ ਦੀ ਡੇਟ 'ਚ, ਉਹਦੀ ਕੀ ਸਥਿਤੀ ਹੈ ਆਪਣੇ ਹਲਕੇ 'ਚ।
ਕੀ ਲੱਗਦਾ, ਕੀ ਕਾਰਨ ਦੇ ਤੋਂ?
ਅੱਜ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਜੇ ਇਲੈਕਸ਼ਨ ਲੜਦੇ। ਅੱਜ ਬਟਾਲੇ 'ਚ ਸਾਰੇ ਕਿਉਂ ਭਰੇ ਗਏ ਨੇ, ਹਰ ਜਗ੍ਹਾ ਕਿਉਂ ਭਰੇ ਗਏ? ਅੱਜ ਜੇ ਸਾਡੇ ਕਾਗਜ਼ ਸਹੀ ਨਿਕਲ ਆਏ ਤੇ ਆਬਜੈਕਸ਼ਨ ਉੱਤੇ ਇਹਨਾਂ ਨੇ ਸੱਤ ਰੁਪਏ ਹਾਊਸ ਟੈਕਸ ਲਾਤਾ। ਇਹਨਾਂ ਨੂੰ ਚਾਹੀਦਾ ਸੀ ਇਲੈਕਸ਼ਨ ਲੜਾਓ ਸਾਡੇ ਬੰਦਿਆਂ ਨੂੰ। ਅਸੀਂ ਅੱਜ ਵੀ ਕਹਿੰਦੇ ਕਿ ਅੱਜ ਵੀ ਡੀਸੀ ਸਾਹਿਬ ਨੂੰ ਚਾਹੀਦਾ ਹੈ ਕਿ ਸਾਡੀ ਦੁਬਾਰਾ ਉਹਨਾਂ ਨੂੰ ਬੁਲਾਇਆ ਜਾਵੇ ਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤ ਦੀ ਸਾਡੀ ਤੋਂ ਉਲੰਘਣਾ ਹੋਈ ਹੈ ਤੇ ਅਸੀਂ ਉਹਨੂੰ ਠੀਕ ਕਰਕੇ, ਸੋਧ ਕਰਕੇ ਤਾਂ ਅਸੀਂ ਤੁਹਾਡੇ ਕੋਲੋਂ ਜਿਹੜੀ ਫੀਸ ਆ ਉਹ ਲੈ ਲੈਂਦੇ ਹਾਂ।
ਕੋਰਟ ਚ ਪਾਈ ਜਾਵੇ।
ਕੋਰਟ 'ਚ ਹੁਣ ਮੰਡੇ ਪਾਵਾਂਗੇ ਜੀ। ਇਹਨਾਂ ਨੇ ਵੀ ਬੜੀ ਚਲਾਕੀ ਖੇਡੀ ਛੁੱਟੀ ਵਾਲੇ ਦਿਨ।
ਡਿਮਾਂਡ ਸਹੀ ਕਰਦੇ ਹੋ? ਡਿਮਾਂਡ ਕੀ ਮੰਗ ਕਰਦੇ ਹੋ ਤੁਸੀਂ ਅੱਜ ਕੱਲ੍ਹ ਸਰਕਾਰ ਤੋਂ?
ਸਰਕਾਰ ਵੱਲੋਂ ਕੋਈ ਮੰਗ ਨਹੀਂ ਜੀ, ਸਰਕਾਰ ਨੂੰ ਅਸੀਂ ਕੋਈ ਮੰਗ ਨਹੀਂ ਕਰਨੀ। ਇਹਨਾਂ ਦੇ ਖਿਲਾਫ ਸਾਡੇ ਕੋਲ ਹੁਣ ਪ੍ਰੂਫ ਆ ਗਿਆ। ਬੀਡੀਪੀਓ ਤੇ ਐਸਡੀਐਮ ਤੇ ਜਿੰਨੇ ਸੈਕਟਰੀ ਨੇ, ਇਹਨਾਂ ਦੇ ਖਿਲਾਫ ਹੁਣ ਕੋਰਟ 'ਚ ਜਾਵਾਂਗੇ ਕਿ election commission, state election commission ਦੀ ਜਿਹੜੀ ਹਦਾਇਤ ਸੀ, ਉਹਦੀ ਉਲੰਘਣਾ ਇਹ ਲੋਕਾਂ ਨੇ ਕਿਵੇਂ ਕੀਤੀ। ਲਿਖ ਕੇ ਦਿੱਤਾ ਸ਼ਰੇਆਮ ਕਿ ਕਾਗਜ਼ 'ਚ ਕੋਈ ਹੋਰ ਕਮੀ ਨਹੀਂ ਲੱਭੀ, ਤੇ ਆਪਾਂ ਸ਼ਰੇਆਮ ਲਿਖ ਕੇ ਦਿੱਤਾ ਕਿ ਜਿਹੜੀ ਚੀਜ਼ ਇਲੈਕਸ਼ਨ ਕਮਿਸ਼ਨ ਨੇ ਸਪੈਸੀਫਿਕਲੀ ਮਾਰਕ ਕੀਤੀ ਕਿ ਤੁਸੀਂ ਜਿਹੜਾ ਡਿਊ ਰਹਿੰਦਾ ਉਹ ਭਰ ਸਕਦੇ ਹੋ, ਤੁਹਾਨੂੰ ਕੰਸਰਨਡ ਆਫੀਸਰ ਹੈ ਜਿਹੜਾ ਉਹ ਤੁਹਾਨੂੰ ਬੁਲਾ ਕੇ ਇੱਥੇ ਬੁਲਾਊਗਾ ਕਿ ਤੁਹਾਡਾ ਇੰਨਾ ਡਿਊ ਰਹਿੰਦਾ, ਇਹ ਭਰ ਦਿਓ। ਸਾਡੇ
ਦੋਨੋਂ ਜਗ੍ਹਾ ਦੋ ਬੰਦੇ ਫਾਰਮ ਭਰ ਕੇ
ਇਸ
ਬਲਾਕ ਸੰਮਤੀ ਦੇ ਅਠੱਤੀਆਂ ਚ ਕਿੰਨੇ ਵਜੇ ਜੀ?
ਦੋ ਬਚੇ ਜੀ, ਦੋ
ਦੋ ਵਜੇ ਅਠੱਤੀ ਰਿਜੈਕਟ ਹੋ ਗਏ।
ਤੇ ਇਹ ਸਰ, ਇਹ ਜਿ- ਜਿੰਨੇ ਇਹਨਾਂ ਦੇ ਤੇ ਇਹ ਆਬਜੈਕਸ਼ਨ ਹੋ ਗਿਆ, ਤੇ ਦੂਜੇ ਕੈਂਡੀਡੇਟਾਂ ਦੇ ਕੀ ਆਬਜੈਕਸ਼ਨ ਲੱਗੇ?
ਤੇ
ਨਹੀਂ,
ਟੋਟਲ ਵੀ ਸੀ।
ਸੇਮ, ਇੱਕੋ ਹੀ ਸੇਮ?
ਟੋਟਲ ਟੋਟਲ ਇਹ ਪਰਫਾਰਮਾ ਸੇਮ ਹੈ ਜੀ ਸਾਰਿਆਂ ਦਾ,
ਅੱਛਾ,
ਤੇ ਜ਼ਿਲ੍ਹਾ
ਸੇਮ
ਜਿੰਨੇ ਜਿੰਨੇ
ਪ੍ਰੀਸ਼ਦ
ਪਰਫਾਰਮਾ,
ਜ਼ਿਲ੍ਹਾ ਪ੍ਰੀਸ਼ਦ
ਜਿੰਨੇ ਰਿਜੈਕਟ ਹੋਏ ਆ,
ਸੱਤ ਰੁਪਏ ਸਾਰਿਆਂ ਦੇ ਸੇਮ ਸੇਮ
ਜ਼ਿਲ੍ਹਾ
ਜ਼ਿਲ੍ਹਾ
ਕਾਗਜ਼ ਹੈ।
ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਸੀ ਤੇ ਕਿੰਨੇ ਵਜੇ?
ਜ਼ਿਲ੍ਹਾ ਪ੍ਰੀਸ਼ਦ ਪੰਜ ਸੀ ਜੀ, ਉਹਨਾਂ ਚੋਂ ਇੱਕ ਵੀ ਨਹੀਂ ਬਚਿਆ, ਸਾਰੇ ਗਏ।
ਟੋਟਲ ਸਾਰੇ ਗਏ।
ਇੱਕ ਬੰਦੇ ਦੀ ਇਹਦੇ ਵਿੱਚ ਐਕਸੈਪਟ ਜਿਹੜੀ ਆਜ਼ਾਦ ਉਮੀਦਵਾਰ ਵਜੋਂ ਹੋਈ ਹੈ, ਉਹ ਹੋਈ ਹੈ ਜੀ ਜੱਗੂ ਭਗਵਾਨਪੁਰੀਆ ਦੀ ਮਾਸੀ ਦੀ, ਉਹਦੇ ਕਾਗਜ਼ ਇਹ ਚ ਐਕਸੈਪਟ ਹੋਏ ਨੇ। ਉਹਨਾਂ ਦਾ ਕੋਈ ਮੇਰੇ ਹਿਸਾਬ ਨਾਲ ਡਿਊ ਨਹੀਂ ਰਹਿੰਦਾ ਹੋਣਾ, ਉਹ ਤੇ ਐਮਐਲਏ ਕੋਲੋਂ ਦਈ ਜਾਂਦਾ ਹੋਣਾ ਉਹਨੂੰ, ਕੋਈ ਡਿਊ ਨਹੀਂ ਉਹ ਚ ਰਿਹਾ। ਦੁਬਾਰਾ ਸਾਡੀ ਸਰਕਾਰ ਵੇਲੇ ਦੀ ਗੱਲ ਕਰਨਗੇ ਕਿ ਇਹਨਾਂ ਨੇ ਪੈਦਾ ਕੀਤਾ, ਇਹਨਾਂ ਨੇ ਇਲੈਕਸ਼ਨ ਲੜਾਈ। ਅੱਜ ਦੀ ਡੇਟ 'ਚ ਕਾਂਗਰਸੀ ਸਾਰਿਆਂ ਦੇ ਤੇ ਰਿਜੈਕਟ ਹੋ ਗਏ ਕਾਗਜ਼।
ਜਦੋਂ ਤੁਸੀਂ ਕਾਗਜ਼ ਭਰੇ ਸੀ, ਉਦੋਂ ਡਿਊ ਚੈੱਕ ਕੀਤੀ?
ਬਿਲਕੁਲ ਜੀ, ਉਦੋਂ ਚੈੱਕ ਕਰਕੇ। ਨਹੀਂ ਵੇਖੋ ਜੀ, ਡਿਊ ਹੋਵੇ ਨਾ ਹੋਵੇ, ਇਹ 'ਚ ਆਪਾਂ ਨੂੰ ਉਹਨਾਂ ਨੇ ਹਦਾਇਤ ਦਿੱਤੀ ਹੈ ਕਿ ਜੇ ਕਿਸੇ ਦਾ ਡਿਊ ਰਹਿੰਦਾ ਤੇ ਉਹ ਮੌਕੇ ਤੇ ਬੁਲਾ ਕੇ ਅਸੀਂ ਪੁੱਛਾਂਗੇ ਕਿ ਤੁਸੀਂ ਇਹ ਭਰਨਾ ਤੇ ਫਿਰ ਤੁਹਾਡੇ ਕੋਲ। ਵੇਖੋ ਜੀ, ਸੱਤ ਰੁਪਏ ਸੱਤ ਰੁਪਏ ਨੇ
ਇੱਕੋ ਜਿਹੇ ਇਲੈਕਸ਼ਨ ਲੱਗਾ ਸਭ ਦਾ, ਸਾਰਾ ਲੱਗਾ
ਸਾਰਿਆਂ ਤੇ ਸੇਮ, ਸਾਰਿਆਂ ਤੇ ਸੇਮ ਆਬਜੈਕਸ਼ਨ ਲੱਗਿਆ ਸੱਤ ਰੁਪਏ ਦਾ।
ਅੱਛਾ, ਇਹ ਇਕੱਲੇ ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ ਹੋਏ?
ਉਹਦੇ ਵਿੱਚ ਅਸੀਂ ਐਫੀਡੇਵਿਟ ਦਿੱਤਾ, ਬਕਾਇਦਾ ਐਫੀਡੇਵਿਟ ਦਿੱਤਾ,
ਅਮਾਉਂਟ ਸੇਮ ਹੀ ਆ ਜੀ ਸਭ ਦੀ?
ਅਮਾਉਂਟ ਸੇਮ ਹੈ ਜੀ,
ਤੇ ਅਸੀਂ ਉਹਦੇ ਵਿੱਚ ਲਿਖਿਆ ਕਿ
ਸਾਰਾ ਸਭ
ਸੱਤ ਰੁਪਏ ਸੇਮ ਸਾਰਿਆਂ ਦੇ, ਸੰਮਤੀਆਂ ਦਾ ਸੱਤ ਰੁਪਏ ਸੇਮ।
ਜੇ ਸਾਡਾ ਕੋਈ ਡਿਊ ਪੈਂਡਿੰਗ ਹੈਗਾ।
ਇਕੱਲੇ ਅਹ, ਕਾਂਗਰਸ ਦੇ ਰਿਜੈਕਟ ਹੋਏ ਕਿ ਸਾਰੀਆਂ ਪਾਰਟੀਆਂ ਦੇ ਹੋਏ?
ਅਕਾਲੀ ਦਲ ਦੇ ਵੀ ਵਿੱਚੋਂ ਕਈ ਰਹਿ ਗਏ ਨੇ, ਸਾਡੇ ਨਾਲੋਂ ਵੱਧ ਅਕਾਲੀ ਦਲ ਦੇ ਐਕਸੈਪਟ ਹੋ ਗਏ ਨੇ, ਜਿਨ੍ਹਾਂ ਨੇ ਭਰੇ ਵੀ ਸਾਡੇ ਤੋਂ ਅੱਧ ਤੋਂ ਵੀ ਘੱਟ ਹੋਣੇ। ਦੋ
ਹੁਣ ਜਿਹੜੇ ਤੁਹਾਡੇ ਰਹਿ ਗਏ, ਉਹ ਇਲੈਕਸ਼ਨ ਲੜੋਗੇ ਜਾਂ ਬਾਈਕਾਟ?
ਨਹੀਂ, ਜਿਹੜੇ ਰਹਿ ਗਏ ਨੇ ਅਸੀਂ ਤੇ ਪੂਰੇ ਜ਼ੋਰ ਨਾਲ ਇਲੈਕਸ਼ਨ ਲੜਾਂਗੇ।
ਜਿਹੜੇ ਦੋ ਰਹਿ ਗਏ ਬਲਾਕ
ਬਾਈ ਬਾਈਕਾਟ ਉਹ ਲੋਕ ਕਰਦੇ ਨੇ ਜਿਨ੍ਹਾਂ ਨੂੰ ਇਲੈਕਸ਼ਨਾਂ ਤੋਂ ਡਰ ਲੱਗਦਾ। ਸਾਡੇ ਲੋਕ ਜਿੱਤਣ ਵਾਲੇ ਨੇ, ਸਾਡੇ ਕੈਂਡੀਡੇਟ ਜਿੱਤਣ ਵਾਲੇ ਨੇ, ਅਸੀਂ ਇਲੈਕਸ਼ਨ ਉਵੇਂ ਹੀ ਲੜਾਂਗੇ ਉਸੇ ਜੋਸ਼ ਨਾਲ।
ਜਿਹੜੇ ਦੋ ਰਹਿ ਗਏ, ਉਹਨਾਂ ਦਾ ਨਾਂ ਦੱਸ ਦਿਓ।
ਜਿਹੜੇ ਦੋ ਰਹਿ ਗਏ ਨੇ ਉਹ ਇਲੈਕਸ਼ਨ ਲੜਨਗੇ।
ਜਿਹੜਾ ਉਧਰ ਕਲੈਸ਼ ਹੋਇਆ, ਉਹਦੇ ਬਿਹਾਫ ਤੇ ਪੁਲਿਸ ਨੇ ਕੁਝ ਕੀਤਾ?
ਪੁਲਿਸ ਨੂੰ ਕੰਪਲੇਂਟ ਦਿੱਤੀ ਸੀ ਜੀ, ਕਾਰਵਾਈ ਕੋਈ ਨਹੀਂ ਹੋਣੀ, ਅਸੀਂ ਉਮੀਦ ਵੀ ਨਹੀਂ ਰੱਖਦੇ ਕਾਰਵਾਈ ਦੀ। ਮੈਂ ਤੇ ਉਦਣ ਵੀ ਕਿਹਾ ਸੀਗਾ, ਹੁਣ ਕਈ ਵਾਰੀ ਆਪਾਂ ਸੋਚ ਲੈਂਦੇ ਕਿ ਗੁੱਸੇ ਗੁੱਸੇ 'ਚ ਬਿਆਨ ਦਿੱਤਾ ਗਿਆ, ਪਰ ਮੈਂ ਅੱਜ ਵੀ ਆਪਣੇ ਸਟੈਂਡ ਤੇ ਖੜਾ ਕਿ ਜਿਹੜੇ ਦੋ ਡੀਐਸਪੀ ਉੱਥੇ ਮੌਜੂਦ ਸੀਗੇ, ਉਹਨਾਂ ਤੇ ਸਾਲ ਬਾਅਦ ਪੁਲਿਸ ਕਾਰਵਾਈ ਸਹੀ ਢੰਗ ਨਾਲ ਦੋਵਾਂ ਤੇ ਕੀਤੀ ਜਾਊਗੀ। ਇਹਨਾਂ ਕੋਲੋਂ ਇਹਨਾਂ ਦੋਵਾਂ ਦੀ ਨੌਕਰੀ ਖੋਹੂੰਗਾ ਹੁਣ ਕਿ ਤੁਸੀਂ ਲੋਕਾਂ ਦੇ ਜਿਹੜੇ ਕੈਂਡੀਡੇਟ ਭਰਨ ਆਉਂਦੇ ਨੇ, ਕੈਮਰੇ ਅੰਦਰ ਲੱਗੇ ਨੇ, ਜਿੱਥੇ ਸਾਡੇ ਬੰਦੇ ਨੇ ਕਿਸੇ ਨੂੰ ਅੱਖ ਚੁੱਕ ਕੇ ਨਹੀਂ ਵੇਖਿਆ ਤੇ ਤੁਸੀਂ ਉਹਨਾਂ ਤੇ ਇਹੋ ਜਿਹੇ ਉਹਨਾਂ ਦੀ ਕਰਮ ਕਰਾਏ ਉਹਨਾਂ ਦੂਜੀ ਪਾਰਟੀਆਂ ਵੱਲੋਂ। ਇਹ ਪੁਲਿਸ ਤੇ ਐਕਸ਼ਨ ਕਰਾਵਾਂਗੇ। ਤੇ ਐਮਐਲਏ ਨੂੰ ਮੈਂ ਉਦਣ ਵੀ ਕਿਹਾ ਸੀਗਾ ਤੇ ਮੈਂ ਆਪਣੇ ਜ਼ੁਬਾਨ ਤੋਂ ਹੁਣ ਭੱਜੂਗਾ ਨਹੀਂ ਐਮਐਲਏ ਨੂੰ ਮੈਂ ਕਹਿ ਦਿੰਦਾ, ਸਰਕਾਰ ਉਹਨਾਂ ਦੀ ਹੋਵੇ, ਸਰਕਾਰ ਸਾਡੀ ਹੋਵੇ, ਇਹਦੀ ਭਾਜੀ ਮੋੜ ਕੇ ਮੈਂ ਆਪ ਜਾਊਂਗਾ। ਮੈਨੂੰ ਸੁਖਜਿੰਦਰ ਸਿੰਘ ਰੰਧਾਵਾ ਦੀ ਲੋੜ ਨਹੀਂ ਪੈਣੀ ਇਹ ਕੰਮ ਨੂੰ, ਇਹ ਮੈਂ ਆਪ ਕਰਕੇ ਇਹਨੂੰ ਐਮਐਲਏ ਨੂੰ ਇੱਥੋਂ ਤੋਰੂੰਗਾ।
ਇਹ ਉਦੋਂ ਉਸ ਕ੍ਰੈਸ਼ ਲਈ ਸਰ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ, ਜਿਹੜਾ ਉਦੋਂ ਕ੍ਰੈਸ਼ ਹੋਇਆ ਉਹ ਉਹਦੀ?
ਉਹ ਕਲੈਸ਼ ਵੇਖੋ ਜੀ, ਵੀਡੀਓ ਮੈਂ ਅੱਜ ਵੇਖੀ ਦੁਬਾਰਾ, ਮੈਨੂੰ ਹੁਣੇ ਕਿਸੇ ਨੇ ਵਿਖਾਈ, ਉਹ ਵੀ ਮੈਂ ਅੱਜ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰੂੰਗਾ। ਉਹ ਚ ਐਮਐਲਏ ਨੇ ਜਦੋਂ ਅਸੀਂ ਅੰਦਰ ਜਾ ਰਹੇ ਸੀਗੇ, ਅੰਦਰ ਵੜ ਗਏ ਸੀਗੇ, ਸਾਡੇ ਮੂੰਹ ਤੇ ਤਾਂ ਨਹੀਂ ਕੁਝ ਬੋਲਿਆ ਪਹਿਲਾਂ। ਜਦੋਂ ਅਸੀਂ ਅੰਦਰ ਵੜ ਗਏ ਸੀ ਉਦੋਂ ਡੀਐਸਪੀ ਨੂੰ ਕਿਹਾ, ਅੰਦਰ ਕੌਣ ਵੜਿਆ, ਤੂੰ ਇੱਥੇ ਕੀ ਕਰਦਾ, ਕੱਢ ਸਾਰਿਆਂ ਨੂੰ ਬਾਹਰ। ਉਹ ਵੀਡੀਓ 'ਚ ਆਇਆ ਜੀ, ਕਿਸੇ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ, ਤੇ ਪਿੱਛੋਂ ਆਵਾਜ਼ ਆ ਗਈ ਸੀ, ਉਹਨਾਂ ਨੇ ਪਿੱਠ ਕੀਤੀ ਸੀ ਤੇ ਐਮਐਲਏ ਦੀ ਪਿੱਛੋਂ ਆਵਾਜ਼ ਆਈ ਹੈ। ਫਿਰ ਉਹਨਾਂ ਨੇ ਮੇਨ ਗੱਲ ਆਹ ਹੈ, ਉਹਨੇ ਆਪਣਾ ਮੁੰਡਾ ਲੜਾਉਣਾ ਸੀ ਜ਼ਿਲ੍ਹਾ ਪ੍ਰੀਸ਼ਦ ਜਗਰੂਪ ਲੁਹਾਰਾਂ ਵਾਲੀ ਤੋਂ, ਇਹਨੇ ਇਲੈਕਸ਼ਨ ਲੜਨੀ ਸੀਗੀ। ਇਹਨੂੰ ਪਤਾ ਸੀਗਾ ਕਿ ਯਾਰ ਹਿੰਮਤ ਵਾਲਾ ਬੰਦਾ ਹੋਵੇ ਕਿ ਮੇਰੇ ਮੁੰਡੇ ਨੇ ਇਲੈਕਸ਼ਨ ਲੜਨੀ ਹੈ ਤੇ ਮੈਂ ਇਲੈਕਸ਼ਨ ਕਰਾਵਾਂ, ਮੈਂ ਉਹਨੂੰ ਸਿੱਧਾ ਨਾ ਬਣਾ ਦਾਂ। ਇੰਨੀ ਹਿੰਮਤ ਵਾਲਾ ਹੁੰਦਾ ਤੇ ਸਾਡਾ ਸਾਡਾ ਤਾਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਹੈ ਜਗਰੂਪ, ਜਿਹਨੂੰ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਆਮ ਆਦਮੀ ਹਾਂ ਤੇ ਅਸੀਂ ਇਲੈਕਸ਼ਨ ਆਮ ਲੋਕਾਂ ਨੂੰ ਲੜਾਈ ਦੀਆਂ, ਸਾਡੇ ਤੇ ਉਸ ਟਾਈਮ ਤੇ ਇਲਜ਼ਾਮ ਲਾਇਆ ਗਿਆ ਬਾਈ ਇਲੈਕਸ਼ਨ ਵਾਲੇ ਪਰਿਵਾਰਵਾਦ ਪਰਿਵਾਰਵਾਦ। ਅੱਜ ਆਪਣੇ ਮੁੰਡੇ ਨੂੰ ਇਲੈਕਸ਼ਨ ਲੜਾ ਰਹੇ, ਅਸੀਂ ਤੇ ਬਰਾਬਰ ਇਲੈਕਸ਼ਨ ਲੜੇ ਆ ਨਾ, ਸਾਡੇ ਵੱਲੋਂ ਤਾਂ ਇਹੋ ਜਿਹਾ ਕੁਝ ਨਹੀਂ ਹੋਇਆ ਸੀ। ਅੱਜ ਜੇ ਤੇਰਾ ਮੁੰਡਾ ਇਲੈਕਸ਼ਨ ਲੜ ਰਿਹਾ ਤੇ ਲੋਕਾਂ ਨੂੰ ਵਿਖਾਉਣਾ ਸੀਗਾ ਕਿ ਲੈ ਵੀ ਮੇਰੀ ਲੋਕਾਂ 'ਚ ਆਹ ਕਮਾਈ ਹੈ, ਮੈਂ ਆਹ ਕੰਮ ਕੀਤਾ ਸੀਗਾ ਤੇ ਮੇਰਾ ਮੁੰਡਾ ਇਲੈਕਸ਼ਨ ਲੜ ਕੇ ਨਿਕਲੂਗਾ। ਸਾਡੇ ਬੰਦੇ ਤੇ ਤੁਸੀਂ ਕਾਗਜ਼ ਕੈਂਸਲ ਕਰਾਤੇ, ਇੰਨੀ ਹਿੰਮਤ ਵਾਲੇ ਸੀ। ਅਜੇ ਵੀ ਕਹਿੰਦਾ ਮੈਂ, ਇੱਕੋ ਸੀਟ ਤੇ ਸਾਡੇ ਕਾਗਜ਼ ਜਿਹੜੇ ਐਕਸੈਪਟ ਕੀਤੇ ਜਾਣ, ਜਿੱਥੇ ਇੱਥੋਂ ਦੇ ਐਮਐਲਏ ਦੇ ਮੁੰਡੇ ਨੇ ਇਲੈਕਸ਼ਨ ਲੜਨੀ ਹੈ, ਉੱਥੋਂ ਕਾਂਗਰਸ ਦੇ ਇਕੱਲੀ ਇੱਕ ਥਾਂ ਤੋਂ ਕਰ ਲੈਣ ਸਾਡੇ ਐਕਸੈਪਟ, ਤੇ ਉਹ ਚ ਆਪਾਂ ਵਿਖਾ ਦਿੰਦੇ ਐਮਐਲਏ ਨੂੰ ਕਿ ਕਾਂਗਰਸ ਦੀ ਹੋਂਦ ਦੇ ਹਲਕੇ 'ਚ ਕੀ ਹੈ।
ਸਰ, ਪੱਗਾਂ ਦੇ ਮਸਲੇ ਨੂੰ ਲੈ ਕੇ ਅੱਜ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕਿਸੇ ਚੈਨਲ ਤੇ ਮਾਫੀ ਮੰਗੀ ਇਹਨਾਂ ਨੇ ਰੰਧਾਵਾ ਸਾਹਿਬ ਨੇ, ਤਾਂ ਅਮਰਦੀਪ ਰੰਧਾਵਾ ਨੇ।
ਗੁਰਦੀਪ ਨੇ ਦੇਖੋ ਜੀ,
ਉਹਨਾਂ ਨੇ ਕਿਹਾ ਕਿ ਤੂੰ ਲੂਣ ਦਿੱਤਾ ਇਹਨਾਂ ਨੂੰ ਚੰਗਾ।
ਉਹਨੇ ਉਹਨੇ ਕਿਹਾ ਲੂਣ ਦੇਣਾ ਸੀਗਾ, ਲੂਣ ਦੇਣਾ ਸੀ। ਦੇਖੋ ਜੀ, ਜਿਹੜੇ ਬੰਦੇ ਦੇ ਦਿਲ 'ਚ ਇਹੋ ਜਿਹੀ ਚੀਜ਼ ਹੋਵੇ ਨਾ, ਇੱਕ ਦਿਨ ਉਹਨੂੰ ਲੱਗਿਆ ਮਾਫੀ ਮੰਗਣ, ਤੇ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਉਹ ਬੰਦੇ ਨੇ ਦਿਲੋਂ ਨਹੀਂ ਮੰਗੀ ਜਿੰਨੀ ਉਹਨੂੰ ਸੋਸ਼ਲ ਮੀਡੀਆ ਤੇ ਲੋਕ ਗਾਲਾਂ ਕੱਢ ਰਹੇ ਨੇ। ਇਹ ਉਹਦੇ ਡਰ ਤੋਂ ਕਿ ਕੱਲ ਨੂੰ ਮੇਰੇ ਤੇ ਪੰਜਾਬ ਇੰਨਾ ਉਲਟ ਹੋ ਗਿਆ, ਨਹੀਂ ਤੇ ਹਲਕਾ ਉਲਟ ਹੁੰਦਾ ਹੁੰਦਾ। ਅੱਜ ਪੰਜਾਬ ਪੂਰਾ ਇਹ ਬੰਦੇ ਦੀ ਥੂ ਥੂ ਕਰ ਰਿਹਾ ਕਿ ਇਹਦੀ ਜ਼ਬਾਨ ਕਿਹੋ ਜਿਹੀ ਲੱਗੀ ਹੈ। ਮੈਨੂੰ ਯਾਦ ਹੈ ਜਦੋਂ ਇਹ ਇਲੈਕਸ਼ਨ ਜਿੱਤਿਆ ਸੀ, ਮੈਂ ਪਹਿਲੀ ਇੰਟਰਵਿਊ ਮੈਨੂੰ ਯਾਦ ਨਹੀਂ ਕਿਹੜੇ ਚੈਨਲ ਨਾਲ ਸੀ, ਪਰ ਮੈਂ ਉਦੋਂ ਆਹ ਚੀਜ਼ ਕਹੀ ਸੀ ਕਿ ਇਹਦੀ ਜ਼ਬਾਨ ਇਹੋ ਜਿਹੀ ਹੈ ਕਿ ਇਹਨੇ ਕਿਸੇ ਦਿਨ ਆਪ ਹੀ ਬੋਲ ਕੇ ਤੇ ਆਪ ਹੀ ਫਸ ਜਾਣਾ। ਤੇ ਉਹਨੇ ਨਾ ਤੇ ਦਿਲੋਂ ਮੰਗੀ, ਨਾ ਤੇ ਵੇਖੋ ਜੀ ਉਹਨੇ ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ। ਜੇ ਸਾਡੇ ਲੋਕ ਉੱਥੇ ਸੀਗੇ ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ ਤੇ ਮਾਫੀ ਇਹ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ।
ਕਹਿੰਦੇ ਜੀ ਪੱਗਾਂ ਦਰਬਾਰ ਸਾਹਿਬ ਰੱਖ ਆਵਾਂਗੇ, ਉੱਥੋਂ ਲੈ ਆਉਂਗੇ।
ਨਹੀਂ ਛੱਡ ਆਉਣ ਜੀ ਪੱਗਾਂ, ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ ਮੇਰੇ ਨਾਲ ਰਹਿੰਦੇ ਨੇ, ਤੇ ਉਹਨਾਂ ਦਾ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। ਐਮਐਲਏ ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ ਵੀਹ ਬੰਦਿਆਂ ਤੋਂ ਵੱਧ ਇੱਕ ਬੰਦਾ ਨਹੀਂ, ਉਹਨੂੰ ਉੱਥੋਂ ਚਾਰ ਘੰਟੇ ਕੱਢਣ ਆਇਆ। ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖਣੀ ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ, ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ। ਪੰਜਾਬ ਤੋਂ ਬਾਕੀ ਲੋਕਾਂ ਤੋਂ ਮਾਫੀ ਮੰਗੀ ਹੋਊਗੀ।
ਜੇ ਸਾਡੇ ਲੋਕ ਉੱਥੇ ਸੀਗੇ, ਉਹਨਾਂ ਤੋਂ ਜੇ ਮਾਫੀ ਮੰਗ ਵੀ ਲਊਗਾ ਤੇ ਇਹ ਮਾਫੀ ਇਹ ਇਹ ਭਾਵੇਂ ਕਹਿ ਦੇਣ ਕਿ ਠੀਕ ਹੈ ਕਿ ਤੂੰ ਮਾਫੀ ਮੰਗ ਲਈ, ਕੋਈ ਗੱਲ ਨਹੀਂ, ਪਰ ਉਹ ਬੰਦੇ ਨੂੰ ਮੈਂ ਕਦੇ ਨਹੀਂ ਛੱਡੂੰਗਾ।
ਕਿੱਥੋਂ ਲੈ ਆਉਂਦੇ?
ਨਹੀਂ ਛੱਡ ਆਉਣ ਜੀ, ਉਹ ਪੱਗਾਂ ਜਿੱਥੇ ਛੱਡ ਕੇ ਆਉਣੀ ਛੱਡ ਆਉਣ, ਕੋਈ ਗੱਲ ਨਹੀਂ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਐਮਐਲਏ ਤੋਂ ਜੇ ਮੇਰੇ ਪਿਓ ਵਾਂਗ ਬੰਦੇ ਸੀਗੇ, ਮੇਰੇ ਨਾਲ ਰਹਿੰਦੇ ਨੇ, ਤੇ ਉਹਨਾਂ ਦਾ ਉਹਨਾਂ ਦੀ ਜੇ ਪੱਗਾਂ ਵਾਪਸ ਰੱਖ ਕੇ ਨਹੀਂ ਬਦਲਾ ਲਿਆ ਜਾਊਗਾ। ਜੇ ਇਹਨੇ ਕਿਹਾ ਨਾ ਪੱਗਾਂ 'ਚ ਕਿੱਲ ਨਹੀਂ, ਤੇ ਕਿੱਲ ਹੁਣ ਸਾਡੇ ਹੱਥਾਂ ਨੂੰ ਵੀ ਨਹੀਂ। ਐਮਐਲਏ ਸਾਹਿਬ, ਇਹ ਚੀਜ਼ ਯਾਦ ਰੱਖਿਓ, ਸਾਲ ਰਹਿ ਗਿਆ, ਤੁਸੀਂ ਸਿਕਿਉਰਿਟੀ ਦੇ ਵਿੱਚ ਫਿਰਦੇ ਹੋ, ਮੈਂ ਲੋਕਾਂ ਦੇ ਵਿੱਚ ਫਿਰਦਾ। ਜਿਹੜੇ ਬੰਦੇ ਕੋਲ ਵੀਹ ਬੰਦਿਆਂ ਤੋਂ ਬਾਅਦ ਇੱਕ ਬੰਦਾ ਨਹੀਂ, ਉਹਨੂੰ ਉੱਥੋਂ ਚਾਰ ਘੰਟੇ ਕੱਢਣ ਆਇਆ। ਤੁਸੀਂ ਕਹਿੰਦੇ ਹੋ ਸਾਨੂੰ ਲੋਕ ਪਿਆਰ ਕਰਦੇ ਨੇ, ਇਲੈਕਸ਼ਨ ਲੜ ਕੇ ਵੇਖਣੀ, ਉਹ ਅੱਡ ਗੱਲ ਹੈ। ਤੁਹਾਨੂੰ ਬਲਾਕ ਦੇ ਅੰਦਰੋਂ ਇੱਕ ਬੰਦਾ ਨਹੀਂ ਕੱਢਣ ਆਇਆ ਕਿ ਸਾਡਾ ਐਮਐਲਏ ਫਸਿਆ ਹੋਇਆ, ਕਿ ਇੱਥੇ ਪਬਲਿਕ ਨੇ ਇੰਨਾ ਘੇਰ ਲਿਆ ਸੀ, ਕੰਧਾਂ ਟੱਪ ਕੇ ਐਮਐਲਏ ਭੱਜਦਾ ਹੋਵੇ ਉੱਥੋਂ, ਗੱਡੀਆਂ 'ਚ ਲੰਘ ਕੇ ਪਤਾ ਨਹੀਂ ਕਿਹੜੀ ਥਾਂ ਦੇ ਵਿੱਚੋਂ ਰੈਸਟ ਹਾਊਸ ਦੀ ਕੰਧ ਟੱਪ ਕੇ ਫੇਰ ਉੱਥੋਂ ਗੱਡੀ ਮੰਗਾ ਕੇ ਬਾਹਰਲੇ ਪਾਸੋਂ ਨਿਕਲੇ। ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ ਕਿਹੜੀ ਚੋਰ ਮੋਰੀ ਚੋਂ ਨਿਕਲ ਆਏ। ਇਹ ਹਿੰਮਤ ਚਾਹੀਦੀ ਹੁੰਦੀ ਹੈ ਐਮਐਲਏ ਸਾਹਿਬ ਇਹੋ ਜਿਹੇ ਕੰਮ ਕਰਨ ਨੂੰ। ਜੇ ਕਰਨ ਜੋਗੇ ਸੀਗੇ ਨਾ, ਉੱਥੇ ਤੁਸੀਂ ਵੇਖਿਆ ਹੋਣਾ ਇਹਦੇ ਭਰਾ ਨੇ ਵੈਪਨ ਵੀ ਵਿਖਾਇਆ, ਉਹ ਵੀ ਪੁਲਿਸ ਨੂੰ ਅਸੀਂ ਦਿੱਤਾ ਕਿ ਇਹਨੇ ਵੈਪਨ ਵਿਖਾਇਆ। ਇੱਕ ਰਿਪੋਰਟਰ ਭਰਾ ਨੇ ਡੀਐਸਪੀ ਨੂੰ ਸਾਹਮਣੇ ਖੜੇ ਹੋ ਕੇ ਸਵਾਲ ਕੀਤਾ ਕਿ ਜੀ ਤੁਹਾਡੇ ਸਾਹਮਣੇ ਵੈਪਨ ਵਿਖਾਇਆ, ਤੁਸੀਂ ਕੁਝ ਨਹੀਂ ਕਹੋਗੇ? ਅੱਗੋਂ ਕਹਿੰਦੇ ਕਿਹੜਾ ਵੈਪਨ ਜੀ? ਉਹ ਕਹਿੰਦੇ ਸ਼ਰੇਆਮ ਵਿਖਾ ਰਿਹਾ ਤੁਹਾਡੇ ਪਿੱਛੇ ਬੰਦਾ, ਅਸੀਂ ਵੇਖਿਆ। ਪਰ ਕੋਈ ਨਹੀਂ, ਪੁਲਿਸ ਦੀ ਜਿਹੜੀ ਹੁੰਦੀ ਹੈ ਨਾ, ਇਹ ਸਰਕਾਰ ਦੀ ਬਣ ਜਾਂਦੀ ਹੁੰਦੀ ਹੈ, ਪਰ ਇਹਨਾਂ ਨੂੰ ਹਿਸਾਬ ਨਾਲ ਚੱਲਣਾ ਚਾਹੀਦਾ ਸੀ। ਹੁਣ ਅਸੀਂ ਜਿਹੜੀ ਕਾਰਵਾਈ ਕਰਾਂਗੇ ਸਾਰੀ ਕੋਰਟ ਦੇ ਥਰੂ ਕਰਾਂਗੇ, ਤੇ ਫੇਰ ਪੁਲਿਸ ਦਾ ਵੀ ਪਤਾ ਲੱਗੂ ਤੇ ਨਾਲ ਵੀਡੀਓ ਦਾ ਵੀ ਪਤਾ ਲੱਗੂ।
ਉਹਦੇ ਵਿੱਚ ਉਹਦੇ ਵਿੱਚ ਜੀ ਤੁਹਾਨੂੰ ਸੱਤਰ ਸਾਲ ਕਾਂਗਰਸ ਪਾਰਟੀ ਨੂੰ ਇਲੈਕਸ਼ਨ ਲੜਦਿਆਂ ਹੋ ਗਏ। ਇੱਕ ਪਾਰਟੀ ਹੈ ਜਿਹੜੀ ਸਿਰਫ ਸਾਢੇ ਤਿੰਨ ਸਾਲ ਤੋਂ ਆਈ ਹੈ। ਕਾਗਜ਼ ਤੁਸੀਂ ਵੀ ਕਰੇ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਜੋ ਵੀ ਤੁਹਾਡੇ ਚੈੱਕਅਪ ਹੁੰਦਾ ਤੇ ਉਹਦੇ ਵਿੱਚ ਕਾਗਜ਼ ਕੈਂਸਲ ਹੋ ਗਏ। ਇਹਦਾ ਮਤਲਬ ਕੀ ਸਮਝਿਆ ਜਾਵੇ ਕਿ ਜਿਹੜੀ ਸੱਤਰ ਸਾਲ ਤੋਂ ਇਲੈਕਸ਼ਨ ਲੜ ਰਹੀ ਹੈ ਪਾਰਟੀ, ਉਹਨੂੰ ਕਾਗਜ਼ ਭਰਨੇ ਨਹੀਂ ਆਉਂਦੇ, ਇਲੈਕਸ਼ਨ ਲੜਨੀ ਨਹੀਂ ਆਉਂਦੀ, ਕਿ ਇਸ ਤੋਂ ਪਹਿਲੀਆਂ ਇਲੈਕਸ਼ਨਾਂ ਜਿਹੜੀਆਂ ਸੀ ਉਹ ਵਾਕਿਆ ਹੀ ਇਸੇ ਤਰੀਕੇ ਨਾਲ ਜਿੱਤੀਆਂ ਜਾਂਦੀਆਂ ਸੀ ਜਿੱਦਾਂ ਹੁਣ ਹੋ ਰਿਹਾ?
ਮੈਂ ਜੇ ਤੁਹਾਨੂੰ ਮੇਨ ਗੱਲ ਦੱਸਾਂ ਜੀ, ਇੱਕ ਰਿਕਾਰਡ ਕੱਢਿਆ ਜਾਵੇ, ਪਿਛਲੇ ਪੰਜ ਸਾਲ ਸੀ ਜਿਹੜੇ ਪੰਚਾਇਤੀ ਚੋਣਾਂ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਹਲਕਾ ਡੇਰਾ ਬਾਬਾ ਨਾਨਕ ਚੋਂ ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ ਕਿੰਨੇ ਬੰਦਿਆਂ ਨੇ ਕਾਗਜ਼ ਭਰੇ, ਕਿੰਨੇ ਉਮੀਦਵਾਰ ਖੜੇ ਸੀਗੇ? ਕੌਣ ਆ ਕੇ ਅੱਜ ਬਾਂਹ ਖੜ ਕੇ ਦੋਵਾਂ ਪਾਰਟੀਆਂ ਦੇ ਬੰਦੇ ਕਹਿਣ ਕਿ ਅਸੀਂ ਖੜੇ ਸੀ ਜੀ ਇਲੈਕਸ਼ਨ 'ਚ, ਤੁਸੀਂ ਸਾਡੇ ਕਾਗਜ਼ ਕੈਂਸਲ ਕਰਾਏ? ਇਹਨਾਂ ਚੋਂ ਵੀ ਬੰਦਾ ਘਰੋਂ ਨਹੀਂ ਸੀ ਨਿਕਲਦਾ ਕਿ ਸਾਡੀ ਇਲੈਕਸ਼ਨ ਕਿਵੇਂ ਲੜਨੀ ਅਸੀਂ, ਜਦੋਂ ਬੰਦਾ ਨਹੀਂ ਕੋਈ ਪਿੱਛੇ ਖੜਾ। ਆਮ ਆਦਮੀ ਨੂੰ ਦੋ ਹਜ਼ਾਰ ਬਾਈ ਚ ਵੀ ਮੈਨੂੰ ਲੱਗਦਾ ਤੀਹ ਹਜ਼ਾਰ ਵੋਟ ਪਈ ਸੀਗੀ, ਤੇ ਇਹਨਾਂ ਉਸ ਤੋਂ ਪਹਿਲਾਂ ਇਹਨਾਂ ਕੋਲ ਇੱਕ ਬੰਦਾ ਨਹੀਂ ਸੀ ਐਮਐਲਏ।
ਜੀ।
ਜਿਹੜਾ ਕਹਿੰਦਾ ਨਾ ਇਹ ਧੱਕਾ ਕਰਾਉਂਦੇ ਰਹੇ ਨੇ, ਇਹ ਕਰਾਉਂਦੇ ਰਹੇ ਨੇ, ਇਹ ਲੋਕਾਂ ਨੂੰ ਸਭ ਤੋਂ ਵੱਡੀ ਬੇਵਕੂਫ ਬਣਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸਰਕਾਰ ਜਾਣ ਤੋਂ ਦੋ ਹਜ਼ਾਰ ਬਾਈ ਤੋਂ ਦੋ ਮਹੀਨੇ ਪਹਿਲਾਂ ਕਾਂਗਰਸ ਛੱਡ ਕੇ ਗਿਆ ਹੋਵੇ ਸਾਡੇ ਕੋਲੋਂ, ਉਹ ਅੱਜ ਉੱਧਰ ਜਾ ਕੇ ਕਹਿ ਰਿਹਾ ਇਹਨਾਂ ਨੇ ਧੱਕਾ ਕਰਾਇਆ ਜੀ। ਉਦੋਂ ਆਹ ਜਿਹੜੀ ਜ਼ਬਾਨ ਲੱਗੀ ਅੱਜ ਬੜੀ ਚੱਲਦੀ ਹੈ, ਇਹ ਜ਼ਬਾਨ ਉਹ ਟਾਈਮ ਤੇ ਕਿੱਥੇ ਸੀ ਪੰਜ ਸਾਲ? ਸਾਡੀ ਸਰਕਾਰ ਵਾਲੇ ਸਾਡੇ ਕੋਲ ਬਹਿੰਦੇ ਰਹੇ ਹੋ। ਅੱਜ ਹੁਣ ਜਿਵੇਂ ਹੱਥ ਐਂ ਕਰਕੇ ਨਾ ਕਰਦੇ, ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਬੜਾ ਕੀਤਾ, ਇਹ ਉਹ ਟਾਈਮ ਤੇ ਇਹ ਭਗਵੰਤ ਸਿੰਘ ਮਾਨ ਦੀ ਜਗ੍ਹਾ ਇਹ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਗੁਣ ਗਾਉਂਦੇ ਸੀਗੇ। ਜਿੱਦਣ ਪਾਰਟੀ ਬਦਲਣ ਦੀ ਵਾਰੀ ਆਈ, ਉਦਣ ਗੁਣ ਵੀ ਬਦਲ ਗਏ।
ਉਦੋਂ ਸਾਰੇ ਜਿਹੜੇ ਗੀਤ ਹੁਣ ਅੱਜ ਭਗਵੰਤ ਮਾਨ ਲਈ ਗਾਉਂਦੇ ਨੇ, ਉਦੋਂ ਰੰਧਾਵਾ ਸਾਹਿਬ ਦੇ ਹੁੰਦੇ ਸੀਗੇ। ਇਹ ਸਾਰਾ ਕੁਝ ਬਦਲ ਜਾਂਦਾ ਹੁੰਦਾ। ਇਹ ਇਹ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਹੁੰਦੀ ਕਿ ਸਿਆਸਤਦਾਨ ਅਸੀਂ ਜੋ ਚੀਜ਼ ਬੋਲਾਂਗੇ ਲੋਕ ਮੰਨ ਜਾਣਗੇ।
ਉਹਦੇ ਵਿੱਚ ਕੀ ਕਾਰਨ ਕੀ ਹੈ ਕਿ ਇ- ਇਕੱਠਿਆਂ ਇੱਕ ਹੀ ਕਾਰਨ ਦੱਸ ਕੇ, ਇੱਕੋ ਹੀ ਕਾਰਨ ਦੱਸ ਕੇ, ਇੱਕੋ ਹੀ ਵਜ੍ਹਾ ਦੱਸ ਕੇ ਤਾਂ ਸ਼ੰਕੇ ਖੜੇ ਕਰੇਗੀ ਕਰੇਗੀ ਵਜ੍ਹਾ ਵੀ ਇੱਕੋ ਹੈ, ਸਾਰੇ ਕਾਗਜ਼ਾਂ 'ਚ ਵਜ੍ਹਾ ਇੱਕੋ ਹੀ ਦੱਸ ਕੇ ਤੇ ਸਾਰੇ ਕਾਗਜ਼ ਰਿਜੈਕਟ ਕਰ ਦੇਣੇ।
ਇਹ ਉਹਨਾਂ ਨੇ ਆਪਣੇ ਜੀ ਵੀਡੀਓ ਨੇ, ਸਾਰੇ ਬਲਾਕ ਨੇ ਜਿਨ੍ਹਾਂ ਜਿਨ੍ਹਾਂ ਨੇ ਇਹ ਕਾਗਜ਼ ਚੈੱਕ ਕੀਤੇ ਨੇ, ਜੋ ਰਿਟਰਨਿੰਗ ਆਫੀਸਰ ਸੀਗੇ, ਜਿੰਨੇ ਲੋਕ ਉੱਥੇ ਮੌਜੂਦ ਸੀਗੇ, ਇਹ ਉਹਨਾਂ ਦੀ ਜਿਹੜੀ ਨੌਕਰੀ ਦਾ ਡੈਥ ਵਾਰੰਟ ਹੈ ਕਿ ਤੁਸੀਂ ਆਪ ਇਹ ਤੇ ਸਾਈਨ ਕਰਕੇ, ਅਫਸਰ ਤੇ ਵੱਡਾ ਹੀ ਹੁੰਦਾ ਵਿੱਚ ਸ਼ਾਮਲ, ਪਰ ਸਾਈਨ ਇਹ ਤੇ ਅਮਨ ਕੌਰ ਬੀਡੀਪੀਓ ਦੇ, ਉਹਨਾਂ ਦੇ ਸਾਈਨ ਨੇ।
ਜੀ
ਸਾਰੀ ਕਾਰਵਾਈ ਕੋਰਟ ਦੇ ਥਰੂ ਕਰਾਵਾਂਗੇ। ਜਦੋਂ ਇਲੈਕਸ਼ਨ ਕਮਿਸ਼ਨ ਦੇ ਆਰਡਰ ਨੇ ਤੇ ਨਾਲ ਹੀ ਸੁਪਰੀਮ ਕੋਰਟ ਦਾ ਆਰਡਰ ਵੀ ਸੀਗਾ ਪਿਛਲੀ ਵਾਰੀ ਕਿ ਕੋਈ ਇਲੈਕਸ਼ਨ, ਪੰਚਾਇਤੀ ਲਾ ਲਓ, ਬਲਾਕ ਸੰਮਤੀ ਲਾ ਲਓ, ਕੋਈ ਇਲੈਕਸ਼ਨ 'ਚ ਕਾਗਜ਼ ਰੱਦ ਹੁੰਦੇ ਨੇ ਤੇ ਤੁਹਾਡੇ ਕੋਲ ਇੱਕ ਮਹੀਨੇ ਦਾ ਟਾਈਮ ਹੈ, ਉਹਦੇ ਵਿੱਚ ਵਿੱਚ ਤੁਸੀਂ ਕੋਰਟ ਦੇ ਥਰੂ ਸਾਰੀ ਕਾਰਵਾਈ ਪਵਾ ਕੇ ਤੁਸੀਂ ਉਸ ਇਲੈਕਸ਼ਨ ਨੂੰ ਦੁਬਾਰਾ ਵੀ ਕਰਾ ਸਕਦੇ ਹੋ।
ਗੁਰਦੀਪ ਰੰਧਾਵਾ ਇੱਕ ਨਿੱਜੀ ਚੈਨਲ ਤੇ ਵੀਡੀਓ ਦੇ ਵਿੱਚ ਕਹਿ ਰਿਹਾ ਹੈ ਕਿ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਸੀ ਪਹਿਲਾਂ, ਤੇ ਹੁਣ ਮੈਂ ਚੀਕਾਂ ਕਢਾਤੀਆਂ ਨੇ ਚੀਕਾਂ। ਇਹਦਾ ਕੀ ਮਤਲਬ?
ਵੇਖੋ ਜੀ, ਸਰਕਾਰ ਦੇ ਵਿੱਚ ਦਲੇਰੀ ਬੰਦਾ ਵਿਖਾਉਂਦਾ ਹੀ ਹੁੰਦਾ।
ਹੂੰ
ਅੱਜ ਜੇ ਇਹ ਲੋਕ ਬਿਨਾਂ ਸਰਕਾਰ ਤੋਂ, ਮੈਂ ਤੇ ਮੈਂ ਤੇ ਅਜੇ ਬਹੁਤ ਛੋਟਾ ਇਹਨਾਂ ਤੋਂ, ਇਹਨਾਂ ਦਾ ਅਸਲ ਲੀਡਰ ਤੇ ਹਲਕੇ ਦਾ ਸੁਖਜਿੰਦਰ ਸਿੰਘ ਰੰਧਾਵਾ ਜੀ ਨੇ, ਮੈਂ ਤੇ ਅਜੇ ਬੱਚਾ ਹੀ ਇਹਨਾਂ ਦਾ।
ਹੂੰ ਜੀ ਜੀ ਜੀ
ਮੇਰੇ ਨਾਲ ਕੱਲ ਖੜੇ ਰਹੇ ਨੇ ਜੀ ਪਰਸੋਂ, ਇਹਨਾਂ ਨੇ ਉਹ ਬੰਦੇ ਦੀਆਂ ਚੀਕਾਂ ਕਢਾਈਆਂ, ਤੁਸੀਂ ਚੈਨਲਾਂ ਤੇ ਵੇਖਿਆ ਹੋਊਗਾ, ਉਹਦੀ ਆਵਾਜ਼ ਨਹੀਂ ਸੀ ਨਿਕਲਦੀ। ਮੈਂ ਆਪਣੇ ਫੋਨ 'ਚ ਵੀਡੀਓ ਬਣਾਈ ਏ, ਪਹਿਲਾਂ ਸਾਹਮਣੇ ਬੈਠਾ, ਫਿਰ ਕੰਧ ਨਾਲ ਲੁੱਕ ਕੇ ਬੈਠਾ ਕਿ ਮੈਨੂੰ ਕੋਈ ਕਰ ਹੀ ਨਾ ਦਵੇ ਇਹ।
ਹੂੰ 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 ਹੂੰ
ਇੰਨੇ ਲੋਕ, ਪਬਲਿਕ ਜਦੋਂ ਇਕੱਠੀ ਹੋਵੇ ਉਹ ਰੋਸ ਹੁੰਦਾ ਜੀ।
ਜੀ
ਪੰਜ ਘੰਟੇ ਪਬਲਿਕ, ਅਸੀਂ ਜਦੋਂ ਰੈਲੀ ਕਰੀਦੀ ਸਾਨੂੰ ਪਤਾ ਹੈ ਬੰਦਾ ਘੰਟੇ ਤੋਂ ਵੱਧ ਨਹੀਂ ਬਹਿੰਦਾ।
ਠੀਕ ਹੈ।
ਇਹ ਸਾਰੇ ਸਰਪੰਚ ਨੇ, ਇਹਨਾਂ ਨੂੰ ਵੀ ਪਤਾ ਹੁੰਦਾ ਕਿ ਇੱਕ ਘੰਟਾ ਕਿਸੇ ਨੂੰ ਰੈਲੀ ਤੇ ਰੋਕਣਾ ਬੜਾ ਵੱਡਾ ਕੰਮ ਹੁੰਦਾ, ਪਰ ਪੰਜ ਘੰਟੇ
ਉਹਨਾਂ ਚੀਕਾਂ
ਹੂੰ ਹੂੰ
ਲੋਕ ਐਮਐਲਏ ਦੀ ਚੀਕਾਂ ਕਢਾਉਣ ਨੂੰ ਖੜੇ ਰਹੇ ਨੇ ਤੇ ਚੀਕਾਂ ਮਾਰਦਾ ਹੀ ਉੱਥੋਂ ਨਿਕਲਿਆ ਸੀਗਾ।
ਸਾਮ ਦਾਮ ਦੰਡ ਵੇਦ, ਉਹਦੇ ਬਾਅਦ ਇਹ ਕਹਿਣਾ ਕਿ ਜੋ ਵੀ ਕਰਨਾ ਪਵੇ ਕਰੋ, ਝਗੜਾ ਕਰਨਾ ਝਗੜਾ ਕਰੋ, ਲੜਾਈ ਕਰਨਾ ਲੜਾਈ ਕਰੋ। ਇਹ ਮਨੀਸ਼ ਸਿਸੋਦੀਆ ਦੀਆਂ ਇਹਨਾਂ ਲਾਈਨਾਂ ਨੂੰ ਜ਼ਿਆਦਾ ਤੇ ਨਹੀਂ ਅਡਾਪਟ ਕਰ ਲਿਆ ਮਿਸਟਰ ਰੰਧਾਵਾ ਨੇ ਇਹਨਾਂ ਨਾਲ?
ਵੇਖੋ ਜੀ, ਪਲੀਜ਼ ਮੇਰੀ ਇੱਕ ਬੇਨਤੀ ਹੈ, ਇਹਨਾਂ ਨੂੰ ਰੰਧਾਵਾ ਨਾ ਬੁਲਾਇਆ ਕਰੋ। ਇਹ ਤੇ ਸ਼ਰਮ ਵਾਲੀ ਗੱਲ ਹੈ, ਇਹਨਾਂ ਨੂੰ ਰੰਧਾਵਾ ਕੋਈ ਬੁਲਾ ਜੇ। ਰੰਧਾਵੇ ਤੇ ਯੋਧੇ ਹੁੰਦੇ ਸੀਗੇ, ਇਹ ਹਲਕਾ ਯੋਧਿਆਂ ਦਾ ਹਲਕਾ ਹੈ।
ਜੀ ਬਿਲਕੁਲ।
ਰਣ ਜਿਹੜੀ ਰਣ ਭੂਮੀ ਕਹਿੰਦੇ ਸੀਗੇ ਤੇ ਧਾਵਾ ਜਦੋਂ ਧਾਵਾ ਬੋਲੀਦਾ ਸੀ, ਇਹ ਤਾਂ ਰੰਧਾਵਾ ਬਣਿਆ ਸੀਗਾ। ਇਹੋ ਜਿਹੇ ਲੋਕਾਂ ਨੂੰ ਜਿਹੜੇ ਨਿਹੱਥਿਆਂ ਤੇ ਅਟੈਕ ਕਰਦੇ ਨੇ, ਉਹਨਾਂ ਨੂੰ ਰੰਧਾਵਾ ਨਾ ਕਹੀਏ ਆਪਾਂ। ਇਹਨਾਂ ਨੇ ਬਿਲਕੁਲ ਸਿਸੋਦੀਆ ਦੀ ਜਿਹੜੀ ਉਦੋਂ ਸੋਚ ਸੀਗੀ, ਇਹਨਾਂ ਨੇ ਵੇਖਿਆ ਕਿ ਅੰਦਰ ਵੇਖੋ ਨਾ ਜੀ, ਪਾਰਟੀ ਦੇ ਇੰਟਰਨਲ ਮੈਟਰ 'ਚ ਜਿਹੜੀ ਗੱਲ ਚੱਲਦੀ ਹੈ ਉਹ ਸਭ ਤੋਂ ਸਾਫ਼ ਤਰੀਕੇ ਨਾਲ ਬੰਦਾ ਬਾਹਰ ਕੱਢਦਾ ਹੁੰਦਾ ਕਿ ਮੈਂ ਸਭ ਤੋਂ ਸੁੱਚੇ ਮੂੰਹ ਨਾਲ ਉਹ ਗੱਲ ਲੋਕਾਂ 'ਚ ਖੜ ਕੇ ਕਰਾਂ।
ਠੀਕ ਹੈ
ਸਿਸੋਦੀਆ ਜੀ ਨੇ ਉਹ ਸਭ ਤੋਂ ਸੁੱਚੇ ਤਰੀਕੇ ਨਾਲ ਗੱਲ ਕੀਤੀ, ਅੰਦਰ ਪਤਾ ਨਹੀਂ ਕਿਹੜੇ ਤਰੀਕੇ ਨਾਲ ਪੰਜਾਬ ਦੀ ਪਬਲਿਕ ਬਾਰੇ ਬੋਲਦੇ ਹੋਣ, ਉਹ ਇਹਨਾਂ ਨੇ ਬਿਲਕੁਲ ਕਰਕੇ ਵਿਖਾਈ ਹੈ।
ਜੀ।
ਸਰ, ਸਰਕਾਰ ਨੂੰ ਡਰ ਕੀ ਆ? ਕਿਉਂ ਕਾਗਜ਼ ਵਾ- ਰੱਦ ਕਰਵਾਏ ਜਾ ਰਹੇ ਆ? ਸਾਡੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਦਾਂ ਹੋਇਆ, ਜਿਹੜੇ ਕਾਗਜ਼ ਜਿਹੜੇ ਰੱਦ ਕੀਤੇ ਜਾ ਰਹੇ ਆ, ਤੁਸੀਂ ਆਬਜੈਕਸ਼ਨ ਉਤਾਰ ਰਹੇ ਹੋ। ਡਰ ਕੀ ਆ ਸਰਕਾਰ ਨੂੰ?
ਡਰ ਪਤਾ ਨਹੀਂ ਜੀ, ਡਰ ਇਹਨਾਂ ਨੂੰ ਆਹ ਹੈ ਕਿ ਜਦੋਂ ਇੱਕ ਸਾਲ ਰਹਿ ਗਿਆ, ਲੋਕ ਗਾਲਾਂ ਕੱਢਦੇ ਨੇ, ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਨਿਕਲ ਆਏ ਆ। ਜਿਹੜਾ ਸ਼ਰਾਬੀ ਇੱਕ ਮੁੱਖ ਮੰਤਰੀ ਜੀ ਦੀ ਕੁਰਸੀ ਤੇ ਬਹਿ ਜੇ ਤੇ ਉਹਨੇ ਸਾਰੇ ਪੰਜਾਬ ਨੂੰ ਰੋਲ ਕੇ ਰੱਖਤਾ। ਸਾਡੇ ਹਲਕੇ ਨੂੰ ਮੈਂ ਵੇਖੋ ਜੀ, ਮੇਰੀ ਉਮਰ ਆ ਗਈ ਹੈ ਕਿ ਹੁਣ ਝੂਠ ਵਾਲੀ ਪੋਲਿਟਿਕਸ ਨਹੀਂ ਚੱਲ ਸਕਦੀ ਕਿ ਇੱਕ ਵਾਅਦਾ ਕਰ ਦੋ ਤੇ ਝੂਠ ਬੋਲ ਦੋ। ਮੈਂ ਅੱਜ ਇਹਨਾਂ ਦੇ ਕਿਸੇ ਵੀ ਮੰਤਰੀ ਨੂੰ, ਕਿਸੇ ਵੀ ਐਮਐਲਏ ਨੂੰ, ਭਾਵੇਂ ਇਹਨਾਂ ਦੇ ਕੋਈ ਸਰਪੰਚ ਮੈਨੂੰ ਪਿੰਡ ਚ ਉੱਠ ਕੇ ਕਹਿ ਦੇ, ਆਪਾਂ ਉਹਦਾ ਨਹੀਂ ਵੇਖਣਾ ਕਿਹੜੇ ਦਾ। ਆਪਾਂ ਕਹਿੰਦੇ ਕਿ ਜਿਹੜੇ ਪਿੰਡ ਚ ਕਹੋਗੇ, ਹਲਕੇ ਦੇ ਤਿੰਨ ਸੌ ਪਿੰਡ ਨੇ, ਜਿਹੜੇ ਪਿੰਡ ਚ ਕਹੋਗੇ ਕਿ ਸਾਨੂੰ ਵਿਖਾਓ ਜੀ ਰੰਧਾਵਾ ਸਾਹਿਬ ਨੇ ਤੁਸੀਂ ਪੰਜ ਸਾਲਾਂ ਚ ਕੀ ਕੰਮ ਕੀਤਾ, ਉੱਥੇ ਪਹੁੰਚ ਕੇ ਵਿਖਾਊਂਗਾ ਕਿ ਆਹ ਕੰਮ ਸਾਡੀ ਸਰਕਾਰ ਦੇ ਟਾਈਮ ਤੇ ਹੋਏ ਤੇ ਤੁਹਾਡੀ ਸਰਕਾਰ ਦੇ ਟਾਈਮ ਤੇ ਕੀ ਕੰਮ ਹੋਏ ਨੇ। ਇਹਦੇ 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 ਮੁੱਦਿਆਂ ਤੇ ਇਲੈਕਸ਼ਨ ਲੜਿਆ ਕਰੀਏ ਆਪਾਂ। ਜਦੋਂ ਇਹ ਚੀਜ਼ ਨਾ ਲੱਭੇ ਤੇ ਫਿਰ ਆਪਾਂ ਸਾਮਦਾਮ ਦੰਡ ਭੇਦ ਉਹ ਤੇ ਤੁਰ ਪਈਦਾ। ਜਦੋਂ ਕੰਮ ਵਿਕਾਸ ਤੇ ਜਾਂ ਡਿਵੈਲਪਮੈਂਟ ਵਾਲੇ ਪਾਸੇ ਆਪਾਂ ਇਲੈਕਸ਼ਨ ਨਾਲ ਲੜੀਏ, ਫਿਰ ਸਾਮ ਦੇ ਸਾਮਦਾਮ ਵਾਲੇ ਪਾਸੇ।
ਉਹਦੇ ਵਿੱਚ ਐਮਐਲਏ ਨੇ ਇੱਕ ਬੜਕ ਜਿਹੀ ਮਾਰ ਕੇ ਨੇ ਗੱਲ ਕਹੀ ਹੈ ਕਿ ਕਹਿੰਦਾ ਹੈ ਕਿ ਜਿਹੜਾ ਪਿੰਡ ਪੱਟਿਆਂ ਦਾ ਕਾਕਾ ਗੈਂਗਸਟਰ ਹੈ, ਕਹਿੰਦੇ ਉਹਨੇ ਸਰਵਿਸ ਬੜੀ ਕੀਤੀ ਹੈ। ਇਸ ਤਰੀਕੇ ਨਾਲ ਉਕਸਾਊ ਜਿਹੇ ਬਿਆਨ ਮੀਡੀਆ 'ਚ ਦੇਣੇ, ਕੀ ਇਹ ਵਾਜਬ ਹੈ ਇੱਕ ਸਿਆਸੀ ਬੰਦੇ, ਕਦਾਵਰ ਆਗੂ ਨੂੰ, ਜਾਂ ਹੁਣ ਜੋ ਉਦੋਂ ਜ਼ਿੰਮੇਵਾਰੀ ਮਿਲੀ ਹੈ ਇੱਕ ਵਿਧਾਇਕ ਹੈ ਸੰਵਿਧਾਨਿਕ ਅਹੁਦੇ ਅਹੁਦੇ ਦੀ, ਕੀ ਉਕਸਾਊ ਬਿਆਨ ਦੇਣਾ ਵਾਜਬ ਹੈ, ਜਾਇਜ਼ ਹੈ? ਤੇ ਕੀ ਵਾਕਿਆ ਹੀ ਕੋਈ ਕਾਕਾ ਗੈਂਗਸਟਰ ਹੈ ਜਿਹਦੇ ਨਾਲ ਇਸ ਤਰ੍ਹਾਂ ਦੀ ਝੜਪ ਹੋਈ?
ਵੇਖੋ ਜੀ, ਅੰਦਰ ਕਾਗਜ਼ ਜਿਹਦੇ ਦਾਖਲ ਕਰਾਉਣ ਗਏ ਸੀ, ਸ਼ਾਹਪੁਰ ਜਾਜਨ ਦਾ ਮੁੰਡਾ ਸੀ, ਇਹਨਾਂ ਦੇ ਆਪਦੇ ਪਿੰਡ ਦਾ ਮੁੰਡਾ ਸੀਗਾ ਜਿਹਦੇ ਕਾਗਜ਼ ਦਾਖਲ ਹੋਣ ਗਏ ਸੀ। ਉਹਦੇ ਕਾਗਜ਼ ਖੋਹਣ ਪਿੱਛੇ ਲੜਾਈ ਹੋਈ ਸੀਗੀ, ਗੈਂਗਸਟਰ ਗੂੰਗਸਟਰ ਵਾਲੀ ਕੋਈ ਗੱਲ ਹੀ ਨਹੀਂ ਸੀ ਉੱਥੇ। ਕਾਗਜ਼ ਦਾਖਲ ਕਰਾਉਣ ਗਏ ਨੇ, ਪੁਲਿਸ ਖੜੀ ਹੈ ਬਾਹਰ, ਕੰਮ ਪੁਲਿਸ ਦਾ ਹੁੰਦਾ ਨਾ ਕਿ ਐਮਐਲਏ ਦਾ ਹੁੰਦਾ। ਕੋਈ ਗੱਲ ਨਹੀਂ, ਹੁਣ ਸਾਲ ਰਹਿ ਗਏ, ਵਾਰੀਆਂ ਸਾਡੀਆਂ ਵੀ ਹੋਣੀਆਂ ਹੁੰਦੀਆਂ, ਅਸੀਂ ਤੇ ਖੜੇ ਰਹੇ ਹਾਂ। ਇਹਨਾਂ ਦੀ ਵਾਰੀ 'ਚ ਵੇਖਿਓ, ਇਹਨਾਂ ਤੋਂ ਕੋਈ ਇੱਕ ਬੰਦਾ ਨਾਲ ਖੜਾ ਵੀ ਦਿਸ ਜੂਗਾ, ਇਹਨਾਂ ਦੇ ਸਿਕਿਉਰਿਟੀ ਵਾਲਾ ਹੀ ਕੋਈ ਨਾਲ ਖੜਾ ਵੇਖ ਗਿਆ ਤੇ ਮੇਰਾ ਨਾਮ ਬਦਲ ਦਿਓ।
ਝਾੜੂ ਵਾਲਿਆਂ ਨੂੰ, ਆਪ ਵਾਲਿਆਂ ਨੂੰ ਜਾਂ ਫਿਰ ਐਮਐਲਏ ਗੁਰਦੀਪ ਸਿੰਘ ਨੂੰ ਹੁਣ ਕੁਛ ਸੁਨੇਹਾ ਕੋਈ ਸਾ ਮੀਡੀਆ ਦੇ ਜ਼ਰੀਏ, ਸਾਡੇ ਚੈਨਲ ਦੇ ਜ਼ਰੀਏ ਕੁਝ ਕਹਿਣਾ ਚਾਹੋ?
ਵੇਖੋ ਜੀ, ਮੈਂ ਇੱਕ ਚੀਜ਼ ਕਹਿੰਦਾ ਹੁਣ ਗੁਰਦੀਪ ਸਿੰਘ ਰੰਧਾਵਾ ਨੂੰ, ਕੱਲ ਵੀ ਇੰਟਰਵਿਊ 'ਚ ਕੁਝ ਬੋਲੇ ਨੇ ਕਿ ਮੈਂ ਇਹਨਾਂ ਕੋਲ ਜਾਂਦਾ ਰਿਹਾ, ਇਹਨਾਂ ਕੋਲ ਆਹ ਕਰਦਾ ਰਿਹਾ। ਇਹਨਾਂ ਨੂੰ ਇੱਕ ਚੀਜ਼ ਕਹਿਣਾ ਜੀ, ਜਿਹੜਾ ਜਿਹੜੇ ਘਰੋਂ ਰੋਟੀ ਖਾਈਏ
ਹਾਂ,
ਉੱਥੇ ਫਿਰ ਨਾ ਤੇ ਉਹ ਬੰਦੇ ਦੀ ਕਦੀ, ਸਾਡਾ ਕੰਮ ਹੁੰਦਾ ਕਿ ਜਿਹਦੇ ਘਰੋਂ ਰੋਟੀ ਖਾਈਏ ਉਹਦੇ ਉਹਦੀ ਕਦੀ ਬਦਨਾਮੀ ਨਹੀਂ ਕਰੀਦੀ ਉਹ ਬੰਦੇ ਦੀ। ਹੁਣ ਜਦੋਂ ਇਹਨਾਂ ਨਾਲ ਸਾਡਾ ਕੋਈ ਕੋਈ ਚੀਜ਼ ਮੰਨ ਲਓ ਸਾਂਝੀ ਹੋਵੇ, ਕੋਈ ਚਾਹ ਦਾ ਕੱਪ ਹੀ ਸਾਂਝਾ ਹੋਵੇ, ਇਹਨਾਂ ਨੂੰ ਅਸੀਂ ਲੀਡਰ ਨਹੀਂ ਸੀ ਬਣਾਇਆ ਕਦੀ ਆਪਣੇ ਹਲਕੇ ਦਾ। ਇਹਨਾਂ ਤੋਂ ਪਹਿਲਾਂ ਇਹ ਕਹਿ ਰਹੇ ਨੇ ਮੈਂ ਦੋ ਹਜ਼ਾਰ ਇੱਕੀ ਚ ਪੋਲਿਟਿਕਸ ਜੁਆਇਨ ਕੀਤੀ ਹੈ ਤੇ ਮੈਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਚ ਆਉਣਾ ਸ਼ੁਰੂ ਕੀਤਾ, ਜਦੋਂ ਮੇਰੇ ਮੂੰਹ ਤੇ ਦਾੜ੍ਹੀ ਵੀ ਨਹੀਂ ਸੀ ਆਈ ਉਦੋਂ ਮੈਂ ਲੋਕਾਂ ਨਾਲ ਘੁੰਮਦਾ ਰਿਹਾ ਤੇ ਮੈਨੂੰ ਹੁਣ ਨੌਂ ਸਾਲ ਹੋ ਗਏ ਨੇ ਇਹਨਾਂ ਲੋਕਾਂ 'ਚ ਘੁੰਮਦੇ ਹੋਏ। ਤੇ ਸਿਆਸਤ ਦਾ ਸਿਆਸਤ ਦਾ ਟਾਈਮ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਤੁਸੀਂ ਇੱਕੋ ਦਮ ਆ ਕੇ ਤੇ ਤੁਹਾਡੀ ਕਿਸਮਤ ਚਮਕ ਗਈ ਕਿ ਤੁਹਾਨੂੰ ਇਹੋ ਜਿਹੀ ਪਾਰਟੀ ਨੇ ਬਣਾਤਾ। ਤੇ ਕੋਈ ਗੱਲ ਨਹੀਂ, ਇਹਨਾਂ ਨੂੰ ਐਮਐਲਏ ਨੂੰ ਸੁਨੇਹਾ ਮੇਰਾ ਹੈ ਕਿ ਆਪਣੀ ਤਿਆਰੀ ਰੱਖੋ, ਪੁਲਿਸ ਨੂੰ ਕਹੋ ਮੇਰਾ ਬਿਆਨ ਜਿਹੜਾ ਪ੍ਰੈਸ ਦੇ ਵਿੱਚ ਹੈ ਇਹਨੂੰ ਨੋਟ ਕਰਨ ਤੇ ਇਹਦੇ ਤੇ ਜੇ ਕੋਈ ਕਾਰਵਾਈ ਵੀ ਕਰਨੀ ਹੈ ਕਰਨ, ਪਰ ਤੁਹਾਡਾ ਐਮਐਲਏ ਜਿਹੜਾ ਜਿੱਦਣ ਮੇਰੇ ਹੱਥ ਆ ਗਿਆ, ਜਿੱਦਣ ਇਹਨੇ ਕੋਈ ਮੇਰੇ ਬੰਦੇ ਨਾਲ ਦੁਬਾਰਾ ਕੋਈ ਚੀਜ਼ ਕੀਤੀ ਤੇ ਉਦਣ ਮੈਂ ਇਹੋ ਜਿਹੀਆਂ ਚੀਜ਼ਾਂ ਕੱਢੂੰਗਾ ਕਿ ਟੀਵੀ ਤੇ ਵਿਖਾਉਣ ਜੋਗੀਆਂ ਨਹੀਂ ਹੋਣਗੀਆਂ।
thank you.